ਕਹਿੰਦੇ ਨੇ ਕਿ ਖੇਤੀਬਾੜੀ ਹੁਣ ਲਾਹੇਵੰਦ ਧੰਦਾ ਨਹੀਂ ਰਿਹਾ, ਪਰ ਉੱਥੇ ਹੀ ਕਸਬਾ ਦੀਨਾਨਗਰ ਦੇ ਨੇੜੇ ਪਿੰਡ ਜੰਗਲਾ ਦੇ ਰਹਿਣ ਵਾਲੇ ਨੌਜਵਾਨ ਕਿਸਾਨ ਰਮਨ ਸਲਾਰੀਆ ਨੇ ਇੰਜੀਨੀਅਰਿੰਗ ਕੀਤੀ ਅਤੇ ਪੰਦਰਾਂ ਸਾਲ ਦਿੱਲੀ ਵਿਖੇ ਮੈਟਰੋ ਦੇ ਵਿੱਚ ਨੌਕਰੀ ਕਰਨ ਤੋਂ ਬਾਅਦ ਆਪਣੇ ਬਜ਼ੁਰਗ ਹੋ ਚੁੱਕੇ ਮਾਪਿਓ ਲਈ ਨੌਕਰੀ ਛੱਡ ਕੇ ਹੁਣ ਆਪਣੇ ਪਿੰਡ ਵੱਲ ਅਤੇ ਆਪਣੀ ਖੇਤੀ ਵੱਲ ਵਾਪਸ ਪਰਤ ਆਇਆ। ਪਰ ਸੋਚ ਸੀ ਕਿ ਕੁਝ ਵੱਖਰਾ ਕਰਨਾ ਹੈ, ਇਸ ਲਈ ਆਪਣੀ ਲਿਆਕਤ ਨਾਲ ਆਪਣੀ ਬਾਰਾਂ ਏਕੜ ਜ਼ਮੀਨ ਵਿੱਚ ਨਵੀਂ ਤਕਨੀਕ ਨਾਲ ਫਲਾਂ ਅਤੇ ਸਬਜ਼ੀਆਂ ਬੀਜਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਅੱਜ ਇਹ ਕਿਸਾਨ ਆਪਣੇ ਖੇਤਾਂ ਵਿੱਚ ਤਰਬੂਜ਼ ਦੀਆਂ ਵੱਖਰੀਆਂ ਵੱਖਰੀਆਂ ਕਿਸਮਾਂ ਬੀਜ ਕੇ ਆਪਣੇ ਖੇਤੀ ਦੇ ਧੰਦੇ ਨੂੰ ਲਾਹੇਵੰਦ ਧੰਦਾ ਬਣਾ ਚੁੱਕਿਆ। ਰਮਨ ਸਲਾਰੀਆ ਹੁਣ ਤਰਬੂਜ਼ ਦੇ ਨਾਲ ਨਾਲ ਟਮਾਟਰ, ਖੀਰਾ, ਸਟ੍ਰਾਬੇਰੀ ਅਤੇ ਡਰੈਗਨ ਫਲ ਦੀ ਖੇਤੀ ਵੀ ਕਰ ਰਿਹਾ। ਰਮਨ ਸਲਾਰੀਆ ਦਾ ਕਹਿਣਾ ਹੈ ਕਿ ਖੇਤੀਬਾੜੀ ਦੇ ਮਾਹਿਰਾਂ ਕੋਲੋਂ ਸਿੱਖਿਆ ਲੈ ਕੇ ਅੱਜ ਉਹ ਆਪਣੇ ਖੇਤਾਂ ਵਿੱਚੋਂ ਇੱਦਾਂ ਦੀ ਚੰਗੀ ਫਸਲ ਉਗਾ ਕੇ ਕਾਫੀ ਮੁਨਾਫਾ ਕਮਾ ਰਿਹਾ। ਜਿੱਥੇ ਇਸ ਨੇ ਆਪਣੇ ਲਈ ਖੇਤੀ ਨੂੰ ਲਾਹੇਵੰਦ ਧੰਦਾ ਬਣਾ ਲਿਆ, ਉੱਥੇ ਹੀ ਇਸ ਦੇ ਖੇਤਾਂ ਵਿੱਚ ਕੰਮ ਕਰਕੇ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੂੰ ਵੀ ਰੁਜ਼ਗਾਰ ਮਿਲ ਰਿਹਾ ਹੈ। ਰਮਨ ਦਾ ਕਹਿਣਾ ਹੈ ਕਿ ਜੇਕਰ ਕਿਸਾਨ ਆਪਣੀ ਫਸਲ ਨੂੰ ਖੁਦ ਵੀ ਵੇਚੇ ਤਾਂ ਜ਼ਿਆਦਾ ਮੁਨਾਫਾ ਕਮਾ ਸਕਦਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੂੰ ਲੋੜ ਹੈ ਨਵੀਂ ਸੋਚ ਅਪਣਾਉਣ ਦੀ, ਕਿਉਂਕਿ ਜਿਸ ਚੀਜ਼ ਦੀ ਖੇਤੀ ਸਾਰੇ ਕਰਦੇ ਨੇ ਉਹਨਾਂ ਵਿੱਚ ਹਮੇਸ਼ਾ ਕਮਾਈ ਘੱਟ ਹੁੰਦੀ ਹੈ। ਜੇਕਰ ਅਜਿਹਾ ਕੁਝ ਬੀਜਿਆ ਜਾਏ ਜਿਸ ਦੀ ਪੰਜਾਬ ਵਿੱਚ ਕਮੀ ਹੋਵੇ ਤੇ ਬਾਹਰੋਂ ਮੰਗਵਾਉਣੀ ਪੈਂਦੀ ਹੋਵੇ ਤਾਂ ਚੰਗੀ ਕਮਾਈ ਕੀਤੀ ਜਾ ਸਕਦੀ ਹੈ।
ਅਗਰ ਬੈਕਗਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਹੋਈ ਹੈ। ਉਸ ਤੋਂ ਬਾਅਦ ਮੈਂ as a civil engineer Delhi metro 'ਚ ਜੋਬ ਕੀਤਾ, ਤਕਰੀਬਨ ਚੌਦਾਂ ਪੰਦਰਾਂ ਸਾਲ ਮੈਂ ਉੱਥੇ ਜੋਬ ਕੀਤੀ ਹੈ। ਉਸ ਤੋਂ ਬਾਅਦ ਮੈਂ ਪਿਛਲੇ ਕੋਈ ਛੇ ਸੱਤ ਸਾਲ ਤੋਂ ਤਕਰੀਬਨ ਫੁੱਲ, ਮਤਲਬ ਕਿ ਫੁੱਲ ਫਲੈਜ ਕਹਿ ਸਕਦੇ ਕਿ ਖੇਤੀ 'ਚ ਹੈਗਾ। ਅਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ, ਆਪਾਂ ਸ਼ੁਰੂ ਕੀਤਾ ਸੀਗਾ ਡਰੈਗਨ ਫਰੂਟ ਤੋਂ, ਠੀਕ ਹੈ ਜੀ। ਉਹ ਸਾਡਾ ਸੈਟਅਪ ਇੱਕ ਡਰੈਗਨ ਫਰੂਟ ਦਾ। ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟ੍ਰਾਬੇਰੀ। ਸਟ੍ਰਾਬੇਰੀ ਕਰ ਰਹੇ ਹਾਂ ਕੋਈ ਆਪਾਂ ਤਿੰਨ ਕੁ ਏਕੜ 'ਚ ਸਟ੍ਰਾਬੇਰੀ ਕਰ ਰਹੇ ਹਾਂ। ਇਸ ਤੋਂ ਇਲਾਵਾ ਇਹ ਹਦਵਾਣਾ ਹੈ, ਵਾਟਰਮੈਲਨ ਹੈ, ਖਰਬੂਜਾ ਹੈ, ਪਿਆਜ਼ ਲੱਗਿਆ ਹੋਇਆ ਸੀ ਕੋਈ ਇਸ ਵਾਰ ਕੋਈ ਤਿੰਨ ਕੁ ਏਕੜ ਪਿਆਜ਼ ਲੱਗਿਆ। ਇਵੇਂ ਹਰ ਸਾਲ ਮਤਲਬ ਕਿ ਆਪਾਂ ਕਣਕ ਝੋਨੇ ਦਾ ਰਕਬਾ ਘਟਾਉਂਦੇ ਹਾਂ ਔਰ ਮਤਲਬ ਕਿ ਇਹਦੇ 'ਚ ਫਰੂਟਸ ਜਾਂ ਵੈਜੀਟੇਬਲ 'ਚ ਕੁਛ ਚੀਜ਼ਾਂ, ਮਤਲਬ ਕਿ ਰਕਬਾ ਹਰ ਸਾਲ ਸਾਡਾ ਵੱਧ ਜਾਂਦਾ। ਮੇਰੇ ਜਿਹੜੇ ਮਦਰ ਜਾਂ ਫਾਦਰ ਨੇ, ਉਹ ਸੈਵਨਟੀ ਪਲੱਸ ਨੇ, ਉਹ ਪਿੰਡ 'ਚ ਰਹਿ ਰਹੇ ਸੀਗੇ, ਮੈਂ ਉੱਥੇ ਰਹਿ ਰਿਹਾ ਸੀਗਾ। ਅਤੇ ਨੈਚੁਰਲੀ ਕਿ ਥੋੜ੍ਹਾ ਇੱਕ ਏਜ 'ਚ ਆ ਕੇ ਮਤਲਬ ਕਿ ਤੁਹਾਨੂੰ ਹੁੰਦਾ ਕਿ ਆਪਾਂ ਪਿੱਛੇ ਵਾਪਸ ਮੁੜਨਾ, ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਅਤੇ ਮੈਂ ਉੱਥੇ ਰਹਿ ਰਿਹਾ, ਕੋਈ ਤਾਲਮੇਲ ਪ੍ਰੋਪਰ ਬਣ ਨਹੀਂ ਪਾਉਂਦਾ। ਅਤੇ ਜੇ ਇੱਥੇ ਆਉਣਾ ਤਾਂ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਹਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਇੱਕ ਆਪਣੀ ਜੋਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੈਚੁਰਲੀ ਵੀ ਚਾਹੀਦੀ ਹੈਗੀ ਹੈ। ਅਤੇ ਉਹਦੇ ਲਈ ਫਿਰ ਆਪਾਂ ਮਤਲਬ ਕਿ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡਰੈਗਨ ਫਰੂਟ ਤੋਂ ਸ਼ੁਰੂ ਕੀਤਾ, ਜਿਹਦੇ 'ਚੋਂ ਵੀ ਸਾਨੂੰ ਮਤਲਬ ਅੱਛੀ ਇਨਕਮ ਮਿਲ ਜਾਂਦੀ। ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਆ। ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ 'ਚ ਯੂਨੀਵਰਸਿਟੀਜ਼ ਨੇ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ, ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ। ਮਤਲਬ ਤੁਸੀਂ ਉਹਨਾਂ ਨਾਲ ਰਾਬਤਾ ਕਰੋ, ਤੁਸੀਂ ਉਹਨਾਂ ਨਾਲ ਜਾ ਕੇ ਮਿਲੋ, ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ, ਮਦਦ ਕਰਦੇ ਆ। ਇਸ ਤੋਂ ਇਲਾਵਾ ਪੰਜਾਬ ਹੋਰਟੀਕਲਚਰ ਡਿਪਾਰਟਮੈਂਟ ਹੈ, ਐਗਰੀਕਲਚਰ ਡਿਪਾਰਟਮੈਂਟ ਹੈ। ਮਤਲਬ ਕਿ ਤੁਸੀਂ ਜਾ ਕੇ ਰਾਬਤਾ ਕਰੋ, ਉਹਨਾਂ ਨੂੰ ਮਿਲੋ, ਉਹਨਾਂ ਤੋਂ ਸੁਣੋ। ਕੁਛ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮਰ ਜਿਹੜੇ ਅੱਜ ਦੇ ਡੇਟ 'ਚ ਕਾਮਯਾਬ ਨੇ, ਉਹਨਾਂ ਦੇ ਫਾਰਮ ਵਿਜ਼ਿਟ ਕਰੋ, ਉਹਨਾਂ ਨੂੰ ਮਿਲੋ, ਉਹਨਾਂ ਤੋਂ ਸਿੱਖੋ। ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ। ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਕਰਦੇ ਹੋ ਤਾਂ ਨੈਚੁਰਲੀ ਇੱਕ ਅੱਛੇ ਰਿਜ਼ਲਟ ਆਉਣਗੇ।
ਹਦਵਾਣੇ।
ਸਾਡੇ ਕੋਲ ਹਦਵਾਣੇ ਦੀਆਂ ਤਿੰਨ ਵਰਾਇਟੀਜ਼ ਨੇ। ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ, ਉਹ ਅੰਦਰੋਂ ਲਾਲ ਹੈ। ਇੱਕ ਬਾਹਰੋਂ ਪੀਲਾ ਹੁੰਦਾ, ਉਹ ਅੰਦਰੋਂ ਲਾਲ ਹੁੰਦਾ। ਇੱਕ ਬਾਹਰੋਂ ਆਪਣਾ ਆਪਣਾ ਹਰਾ ਜਾਂ ਕਾਲਾ ਹੁੰਦਾ ਔਰ ਅੰਦਰੋਂ ਪੀਲਾ ਹੁੰਦਾ। ਇਹ ਤਿੰਨ ਵਰਾਇਟੀਆਂ ਜਿਹਨੂੰ ਆਪਾਂ ਇੱਕ ਨੂੰ ਜੰਨਤ, ਇੱਕ ਅਰੂਹੀ ਹੈ ਔਰ ਇੱਕ ਵਿਸ਼ਾਲਾ ਹੈ। ਅਤੇ ਇਹ ਤਿੰਨੇ ਖਾਣ 'ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਹੈ, ਆਪਾਂ ਖਾ ਕੇ ਦੇਖਿਆ ਕਿ ਅੱਛੀਆਂ ਜੂਸੀ ਵਰਾਇਟੀਜ਼ ਹੁੰਦੀਆਂ, ਸੀਡ ਘੱਟ ਹੁੰਦਾ, ਇਸ ਕਰਕੇ ਕਸਟਮਰ ਇਹਨੂੰ ਕਾਫੀ ਜ਼ਿਆਦਾ ਪਸੰਦ ਕਰਦਾ।
ਮਿਹਨਤ।
ਦੇਖੋ, ਆਪਣਾ ਆਪਣਾ ਇੱਕ ਸੋਚਣ ਦਾ ਤਰੀਕਾ ਆ। ਉਹਦੇ 'ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ 'ਚ ਅੱਠ ਤੋਂ ਦਸ ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ, ਉੱਥੇ ਤੁਹਾਨੂੰ ਟਾਈਮ ਦੇਣਾ ਪੈਣਾ। ਹੁਣ ਇੱਥੇ ਵੀ ਹੈ, ਇੱਥੇ ਤੁਹਾਨੂੰ ਫਰੀਡਮ ਕੀ ਹੈ ਕਿ ਤੁਸੀਂ ਆਜ਼ਾਦ ਹੋ। ਤੁਸੀਂ ਅਗਰ ਹੁਣ ਧੁੱਪ ਦਾ ਸਮਾਂ ਨਾ, ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ, ਸ਼ਾਮ ਨੂੰ ਕੰਮ ਕਰ ਸਕਦੇ ਹੋ। ਮਿਹਨਤ ਤੁਹਾਨੂੰ ਜੋਬ ਹੈ ਉੱਥੇ ਵੀ ਕਰਨੀ ਪੈਣੀ ਹੈ, ਇੱਥੇ ਵੀ ਕਰਨੀ ਪੈਣੀ ਹੈ। ਔਰ ਜਿਹੜਾ ਇਹ ਧੰਦਾ ਹੈ, ਮਤਲਬ ਕਿ ਥੋੜ੍ਹੀ ਹਾਰਡ ਵਰਕ ਜਿਹਨੂੰ ਆਪਾਂ ਕਹਿ ਲਿਆ ਵੀ ਜ਼ਿਆਦਾ ਮਿਹਨਤ ਆ ਉਹ ਕਰਨੀ ਪੈਣੀ ਹੈ। ਅਤੇ ਜ਼ਿਆਦਾ ਮਿਹਨਤ ਜਦੋਂ ਕਰੋਗੇ ਤਾਂ ਨੈਚੁਰਲ ਰਿਜ਼ਲਟ ਅੱਛੇ ਆਉਂਦੇ ਆ, ਤਾਂ ਤੁਹਾਨੂੰ ਵੈਸੇ ਅੱਛਾ ਲੱਗਦਾ। ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਕਿਸਾਨ ਹੈਗੇ ਨੇ ਕਿ ਜਿਹੜੇ ਵੀ ਇੱਥੋਂ ਮਾਲ ਪੰਜਾਬ 'ਚੋਂ ਬਾਹਰਲੇ ਮੁਲਕਾਂ 'ਚ ਭੇਜ ਰਹੇ ਨੇ। ਬੜੀਆਂ ਐਗਜ਼ਾਮਪਲ, ਅਗਰ ਨਾਮ ਲਵਾਂਗੇ ਤਾਂ ਕਾਫੀ ਨਾਮ ਆਉਂਦੇ ਹੈਗੇ। ਅਤੇ ਅਸੀਂ ਪੋਜ਼ੀਟਿਵ ਜਿਹੜੇ ਲੋਕ ਹੈ ਉਹਨਾਂ ਨੂੰ ਆਪਣਾ ਆਈਡਲ ਮੰਨੀਏ ਕਿ ਜਿਹੜੇ ਕਾਮਯਾਬ ਨੇ। ਹੁਣ ਅਸੀਂ ਵੀ ਮਤਲਬ ਕਿ ਜਾਈਦਾ, ਕਈ ਫਾਰਮ ਨੇ ਕਿ ਸਾਡੇ ਨੇੜੇ ਤੇੜੇ ਵੀ ਹੈਗੇ ਨੇ, ਮਤਲਬ ਪੂਰੇ ਪੰਜਾਬ 'ਚ ਹੈਗੇ ਨੇ। ਉਹ ਕਿਵੇਂ ਕਾਮਯਾਬ ਨੇ, ਉਹ ਵੀ ਤਾਂ ਕਰ ਹੀ ਰਹੇ ਆ ਨਾ। ਆਸ ਉਹਨਾਂ ਨੂੰ ਦੇਖੀਏ ਜੀ ਕਿ ਹੁਣ ਉਹਦੇ 'ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ, ਜਿੱਦਾਂ ਆਹ ਚੀਜ਼ ਸੌਦਾ ਟੁੱਟਿਆ, ਤੁਸੀਂ ਇੱਥੇ ਵੇਚੋਗੇ ਅਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿੱਚੋਂ ਆੜ੍ਹਤੀਏ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮਿਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ, ਗੱਡੀ ਦਾ ਕਿਰਾਇਆ, ਪੈਕਿੰਗ ਦਾ ਖਰਚਾ, ਉਹ ਸਾਰੇ ਬਚਣਗੇ। ਤੁਸੀਂ ਡਾਇਰੈਕਟ ਸੇਲ ਕਰਦੇ ਹੋ, ਤੁਹਾਨੂੰ ਉੱਥੋਂ ਕਈ ਗੁਣਾ ਜ਼ਿਆਦਾ ਇਹ 'ਚ ਫਾਇਦਾ ਮਿਲੇਗਾ। ਦੂਸਰੀ ਚੀਜ਼ ਇਹ ਵੀ ਹੈਗੀ ਆ ਵੀ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਉਗਾਵਾਂਗੇ ਤਾਂ ਉਹ ਵੀ ਫਾਇਦੇਮੰਦ ਨਹੀਂ ਹੋਏਗਾ। ਥੋੜ੍ਹਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਵੀ ਅਸੀਂ ਜਿਹੜੀ ਚੀਜ਼ਾਂ ਸਾਡੇ ਪੰਜਾਬ 'ਚ ਘੱਟ ਨੇ, ਅਸੀਂ ਬਾਹਰੋਂ ਮੰਗਵਾ ਰਹੇ ਹਾਂ, ਕਿਉਂ ਨਾ ਥੋੜ੍ਹੀ ਥੋੜ੍ਹੀ ਏਕੜ ਏਕੜ, ਦੋ ਦੋ ਏਕੜ ਚੀਜ਼ਾਂ ਉਹ ਉਗਾਈਏ, ਉਹਨਾਂ ਨੂੰ ਵੇਚੀਏ ਅਤੇ ਸਾਨੂੰ ਮੁਨਾਫਾ ਨੈਚੁਰਲੀ ਜ਼ਿਆਦਾ ਹੀ ਹੋਊਗਾ।